ਸਤਿ ਸ੍ਰੀ ਅਕਾਲ ਦੋਸਤੋ। ਇੱਕ ਟਾਈਮ ਦੀ ਗੱਲ ਹੈ ਕਿ ਇੱਕ ਸੱਪ ਕੰਡਿਆਂ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਉੱਥੋਂ ਦੀ ਇੱਕ ਬੰਦਾ ਲੰਘ ਰਿਹਾ ਸੀ ਤੇ ਬੰਦੇ ਨੇ ਸੱਪ ਨੂੰ ਦੇਖਿਆ ਕੰਡਿਆਂ ਵਿੱਚ ਫਸਿਆ ਤੇ ਉਹਦੀ ਮਦਦ ਕੀਤੀ, ਕੰਡਿਆਂ ਵਿੱਚੋਂ ਸੱਪ ਨੂੰ ਬਾਹਰ ਕੱਢ ਦਿੱਤਾ। ਪਰ ਜਦੋਂ ਬੰਦੇ ਨੇ ਸੱਪ ਨੂੰ ਬਾਹਰ ਕੱਢਿਆ ਕੰਡਿਆਂ ਵਿੱਚੋਂ, ਤਾਂ ਬੰਦਾ ਵਾਪਸ ਮੁੜਨ ਲੱਗਿਆ ਤਾਂ ਸੱਪ ਨੇ ਡੰਗਣ ਦੀ ਕੋਸ਼ਿਸ਼ ਕੀਤੀ ਬੰਦੇ ਨੂੰ। ਬੰਦਾ ਉਹਨੂੰ ਕਹਿੰਦਾ ਵੀ ਮੈਂ ਤਾਂ ਤੈਨੂੰ ਕੰਡਿਆਂ ਚੋਂ ਬਾਹਰ ਕੱਢਿਆ, ਤੈਨੂੰ ਬਚਾਇਆ ਤੇ ਤੂੰ ਮੈਨੂੰ ਡੰਗਣ ਦੀ ਕੋਸ਼ਿਸ਼ ਕਰ ਰਿਹਾ। ਸੱਪ ਕਹਿੰਦਾ, ਮੈਂ ਤਾਂ ਤੈਨੂੰ ਡੰਗੂੰਗਾ ਬਈ। ਚਲੋ, ਇੰਨੇ ਵਿੱਚ ਉੱਥੇ ਗਧਾ ਆ ਜਾਂਦਾ ਗਾ। ਬੰਦਾ ਗਧੇ ਨੂੰ ਕਹਿੰਦਾ ਵੀ ਸਾਡਾ ਇਨਸਾਫ ਕਰਾਓ, ਵੀ ਮੈਂ ਤਾਂ ਇਹਦਾ ਭਲਾ ਕੀਤਾ, ਕੰਡਿਆਂ ਚੋਂ ਕੱਢਿਆ, ਪਰ ਇਹ ਮੈਨੂੰ ਡੰਗਣ ਦੀ ਕੋਸ਼ਿਸ਼ ਕਰ ਰਿਹਾ। ਗਧਾ ਕਹਿੰਦਾ, ਮੈਂ ਤਾਂ ਖੁਦ, ਕਹਿੰਦਾ, ਭਾਰ ਢੋਣ ਵਾਲਾ ਗਾ, ਕਹਿੰਦਾ ਮੈਂ ਤੁਹਾਡਾ ਇਨਸਾਫ ਕੀ ਕਰਾਵਾਂ। ਚਲੋ, ਗਧਾ ਚਲਾ ਜਾਂਦਾ। ਇੰਨੇ ਨੂੰ ਉੱਥੇ ਆ ਜਾਂਦੀ ਇੱਕ ਮੱਝ। ਬੰਦਾ ਉਸੇ ਤਰ੍ਹਾਂ ਹੀ ਕਹਿੰਦਾ ਵੀ ਮੱਝ ਨੂੰ ਕਹਿੰਦਾ, ਮੈਂ ਸੱਪ ਦਾ ਭਲਾ ਕੀਤਾ, ਇਹਨੂੰ ਕੰਡਿਆਂ ਦੇ ਵਿੱਚੋਂ ਕੱਢਿਆ ਤੇ ਇਹ ਮੈਨੂੰ ਡੰਗਣ ਦੀ ਕੋਸ਼ਿਸ਼ ਕਰ ਰਿਹਾ, ਵੀ ਸਾਨੂੰ ਇਨਸਾਫ ਦਿਵਾਓ। ਮੱਝ ਕਹਿੰਦੀ, ਮੈਂ ਤਾਂ ਆਪ ਦੁੱਧ ਦੇਣ ਵਾਲੀ ਆ, ਮੈਂ ਤੁਹਾਡਾ ਇਨਸਾਫ ਕੀ ਕਰਾਊਂ। ਚਲੋ, ਮੱਝ ਵੀ ਚਲੀ ਜਾਂਦੀ ਹੈ ਕਹਿ ਕੇ। ਉਸ ਤੋਂ ਬਾਅਦ ਕੀ, ਉੱਥੇ ਇੱਕ ਬਾਂਦਰ ਆ ਜਾਂਦਾ। ਬੰਦਾ ਉਸੇ ਤਰ੍ਹਾਂ ਹੀ ਬਾਂਦਰ ਨੂੰ ਕਹਿੰਦਾ ਵੀ ਮੈਂ ਇਹਨੂੰ ਕੰਡਿਆਂ ਦੇ ਵਿੱਚੋਂ ਕੱਢਿਆ ਸੱਪ ਨੂੰ ਤੇ ਮੈਂ ਇਹਦਾ ਭਲਾ ਕੀਤਾ ਤੇ ਇਹ ਮੈਨੂੰ ਡੰਗਣ ਦੀ ਕੋਸ਼ਿਸ਼ ਕਰ ਰਿਹਾ। ਬਾਂਦਰ ਕਹਿੰਦਾ ਵੀ ਮੈਂ ਕਿਵੇਂ ਮੰਨ ਲਾਂ ਵੀ ਤੂੰ ਇਹਦਾ ਭਲਾ ਕੀਤਾ? ਕਹਿੰਦਾ, ਮੈਂ ਤੇਰੇ ਤੇ ਯਕੀਨ ਨਹੀਂ ਕਰਦਾ, ਮੈਂ ਸੱਪ ਨੂੰ ਪੁੱਛਦਾ ਵੀ ਭਲਾ ਕੀਤਾ ਕਿ ਨਹੀਂ ਕੀਤਾ। ਚਲੋ, ਸੱਪ ਨੂੰ ਪੁੱਛਦਾ ਵੀ ਇਹਨੇ ਬੰਦੇ ਨੇ ਤੇਰਾ ਭਲਾ ਕੀਤਾ? ਸੱਪ ਕਹਿੰਦਾ, ਹਾਂ, ਇਹਨੇ ਮੇਰਾ ਭਲਾ ਕੀਤਾ, ਵੀ ਮੈਨੂੰ ਕੰਡਿਆਂ ਚੋਂ ਕੱਢਿਆ। ਤੇ ਮੈਂ ਕਹਿੰਦਾ, ਫਿਰ ਤੈਨੂੰ ਭਲਾ ਕੀਤਾ, ਤੂੰ ਇਹਨੂੰ ਕਿਉਂ ਡੰਗਦਾ? ਕਹਿੰਦਾ ਵੀ ਮੇਰਾ ਡੰਗਣ ਦੀ ਫਿਤਰਤ ਆ, ਮੈਂ ਡੰਗਣਾ, ਮੇਰਾ ਕੰਮ ਹੀ ਡੰਗਣਾ ਗਾ, ਤਾਂ ਮੈਂ ਡੰਗੂੰਗਾ, ਸੱਪ ਕਹਿੰਦਾ। ਬਾਂਦਰ ਕਹਿੰਦਾ, ਚਲੋ ਜੀ। ਬਾਂਦਰ ਕਹਿੰਦਾ, ਮੈਂ ਯਾਰ ਤੇਰੀ ਗੱਲ ਤੇ ਨਹੀਂ ਯਕੀਨ ਕਰਦਾ ਵੀ ਤੈਨੂੰ ਇਹਨੇ ਭਲਾ ਕੀਤਾ। ਕਹਿੰਦਾ, ਮੈਂ ਤਾਂ ਫੇਰ ਯਕੀਨ ਕਰੂੰਗਾ ਵੀ ਤੂੰ ਕੰਡਿਆਂ ਦੇ ਵਿੱਚ ਫਸ, ਇਹ ਤੇਰੀ ਦੁਬਾਰੇ ਮਦਦ ਕਰੂ, ਫੇਰ ਮੈਂ ਯਕੀਨ ਕਰੂੰਗਾ, ਫੇਰ ਇਨਸਾਫ ਕਰਾਊਂਗਾ। ਚਲੋ, ਸੱਪ ਦੁਬਾਰੇ ਕੰਡਿਆਂ ਦੇ ਵਿੱਚ ਫਸ ਜਾਂਦਾ। ਬਾਂਦਰ ਬੰਦੇ ਨੂੰ ਕਹਿੰਦਾ, ਹੁਣ ਤੂੰ ਬਈ ਇੱਥੋਂ ਚਲਾ ਜਾ, ਦੁਬਾਰੇ ਕੰਡਿਆਂ ਦੇ ਵਿੱਚ ਫਸ ਗਿਆ, ਹੁਣ ਤੂੰ ਇੱਥੋਂ ਆਪਦਾ ਚਲਾ ਜਾ, ਆਪਣੀ ਜਾਨ ਬਚਾ। ਜੇ ਤੂੰ ਅਗਰ ਇਹਨੂੰ ਦੁਬਾਰਾ ਕੱਢੇਂਗਾ ਤਾਂ ਉਹਨੇ ਤੈਨੂੰ ਡੰਗਣਾ, ਕਿਉਂਕਿ ਦੁਬਾਰਾ ਵੀ ਕੱਢੇਂਗਾ, ਕਿਉਂਕਿ ਇਹਦੀ ਫਿਰ ਜਿਹੜਾ ਇਹਦਾ ਕੰਮ ਆ ਉਹ ਡੰਗਣਾ ਹੀ ਗਾ, ਸੱਪ ਦਾ ਕੰਮ ਡੰਗਣਾ, ਇਹਨੇ ਤੈਨੂੰ ਦੁਬਾਰੇ ਡੰਗ ਲੈਣਾ, ਇਸ ਤੋਂ ਬਿਹਤਰ ਹੈ ਕਿ ਤੂੰ ਇੱਥੋਂ ਚਲਾ ਜਾ। ਇਸ ਤੋਂ ਸਿੱਖਿਆ ਇਹ ਮਿਲਦੀ ਹੈ ਭਰਾਵੋ, ਅੱਜ ਦੇ ਟਾਈਮ ਤੇ ਕਿਸੇ ਦਾ ਭਲਾ ਕਰਨ ਦਾ ਟਾਈਮ ਨਹੀਂ। ਆਪਾਂ ਜਿਹਦਾ ਭਲਾ ਕਰਾਂਗੇ ਉਹ ਖੁਦ ਹੀ ਆਪਣੇ ਡੰਗ ਮਾਰੂਗਾ। ਤੇ ਇਸ ਕਰਕੇ ਭਲਾ ਸੋਚ ਸਮਝ ਕੇ ਕਰੋ। ਧੰਨਵਾਦ ਜੀ।